ਮਤਲਬ ਤੈਂ ਕੋਈ ਇਦਾਂ ਦੀ ਚੀਜ਼ ਕੁਛ ਨਹੀਂ ਮੰਗੀ, ਬਟ ਫਿਰ ਤੂੰ ਵੀ ਗਵਾ ਬੈਠਿਆ ਯਾਰ, ਗੱਲ ਕੀ ਹੈ?
ਨਾ। ਬਸ ਟਾਈਮ ਦੀ ਗੱਲ ਹੋ ਗਈ ਹੈ ਨਾ।
ਹੂੰ।
ਟਾਈਮ ਨਹੀਂ ਦਿੱਤਾ ਗਿਆ, ਮੇਨ ਗੱਲ ਮੇਰੀ ਗਲਤੀ ਨਾਲ ਟਾਈਮ ਨਹੀਂ ਦਿੱਤਾ ਗਿਆ ਨਾ।
ਹੂੰ।
ਅਤੇ ਬਸ ਟਾਈਮ ਨੇ ਤੋੜਤਾ।
ਜੇ ਉਹ ਸਪੋਜ਼ ਕਰ ਵੀ ਉਹ ਬੰਦਾ ਵਾਪਸ ਤੇਰੀ ਲਾਈਫ 'ਚ ਤੈਨੂੰ ਅੱਜ ਮੈਸੇਜ ਜਾਂ ਕਾਲ ਕਰਦਾ ਵੀ ਮੈਂ ਵਾਪਸ ਆਉਣਾ ਹੈ, ਤੇਰਾ ਤੂੰ ਕੀ ਸੋਚਦਾ ਵੀ ਫਿਰ ਲਿਆਏਗਾ ਵਾਪਸ ਜਾਂ ਨਹੀਂ ਲਿਆਉਂਦਾ ਬਾਈ?
ਹੂੰ। ਨਹੀਂ, ਮੈਂ ਉਹ ਚੀਜ਼ ਤੋਂ ਮਸਾਂ ਨਿਕਲ ਕੇ ਆਇਆ, ਮੈਂ ਹੁਣ ਉੱਥੇ ਨਹੀਂ ਜਾਣਾ ਚਾਹੁੰਦਾ। ਕਿ ਮੈਂ ਉਹਨੂੰ ਐਂ ਕਿਹਾ ਸੀ, ਇੱਕ ਗੱਲ ਲਿਖੀ ਸੀ ਕਿ ਮੈਂ ਹੁਣੇ ਹੁਣੇ ਠੀਕ ਹੋਇਆ, ਮੈਂ ਹੁਣੇ ਹੁਣੇ ਠੀਕ ਹੋਇਆ, ਤੂੰ ਹੁਣ ਮੇਰਾ ਹਾਲ ਨਾ ਪੁੱਛੀ।
ਹੂੰ। ਹੂੰ।
ਬਾਈ ਗਲਤ ਮੁੰਡੇ ਵੀ ਆ, ਕੁੜੀਆਂ ਵੀ ਆ।
ਹੂੰ।
ਆਪਾਂ ਸਾਰੇ ਮੁੰਡੇ ਆ, ਆਪਾਂ ਐਂ ਥੋੜ੍ਹੀ ਆਪਾਂ ਇੱਕ 'ਤੇ ਰਵਾਂਗੇ, ਚਲ ਆਪਾਂ ਐਂ ਥੋੜ੍ਹੀ ਆਪਾਂ ਨੀਵੀਂ ਪਾ ਕੇ ਲੰਘਾਂਗੇ, ਆਪਾਂ ਵੀ ਦੇਖਾਂਗੇ, ਕੁੜੀਆਂ ਵੀ ਦੇਖਦੀਆਂ।
ਹੂੰ। ਹੂੰ।
ਗਲਤ ਸਾਰੇ ਆ, ਕੋਈ ਨਹੀਂ ਸਹੀ ਹੈਗਾ। ਤੇਰੀ ਆਦਤ ਭੈੜੀ ਆਦਤ, ਸਾਨੂੰ ਹੁਣ ਪੈ ਗਈ ਆਦਤ। ਪਹਿਲਾਂ ਬਾਹਲਾ ਹੱਸਦਾ ਸੀ ਮੈਂ, ਹਾਸੇ ਖੋਹ ਕੇ ਲੈ ਗਈ ਆਦਤ। ਇੱਕ ਗੱਲ ਦੇਖਿਓ, ਪਿਆਰ ਆਪਾਂ ਨੂੰ ਉਹਨਾਂ ਨਾਲ ਹੁੰਦਾ ਗਾ ਜਿਹੜਾ ਮਿਲਦਾ ਨਹੀਂ ਹੁੰਦਾ।
ਹੂੰ।
ਇਹ ਗੱਲ ਦੇਖ ਲਓ ਤੁਸੀਂ, ਜਿਹਨਾਂ ਸੱਚੀ ਉਹ ਨਾ ਆਪਾਂ ਨੂੰ ਮਿਲੂਗਾ ਨਹੀਂ ਕਦੇ, ਉਹ ਤੜਫਾਊਗਾ, ਉਹ ਤੋੜੂਗਾ, ਉਹ ਨਹੀਂ ਮਿਲਦਾ ਕਦੇ ਆਪਾਂ। ਮੇਰੇ ਦਿਲ 'ਚ ਦੱਬੇ ਅਰਮਾਨ ਬੜੇ ਨੇ, ਸਾਡੇ ਸੱਜਣ ਹਾਏ ਬੇਈਮਾਨ ਬੜੇ ਨੇ। ਲੋਕਾਂ ਨਾਲ ਉਹ ਬੋਲਦੇ ਬਹੁਤ ਨੇ, ਮੇਰੇ ਸਾਹਮਣੇ ਬਣ ਗੁਮਨਾਮ ਖੜ੍ਹੇ ਨੇ।
ਹੂੰ।
ਮੈਂ ਉਹਨੂੰ ਗਲਤ ਨਹੀਂ ਕਹਿ ਸਕਦਾ, ਮੈਂ ਉਹਨੂੰ ਗਲਤ ਨਹੀਂ ਕਹਿ ਸਕਦਾ, ਉਹਦੇ ਮੇਰੇ ਸਿਰ ਅਹਿਸਾਨ ਬੜੇ ਨੇ। ਇੱਦਾਂ ਨਹੀਂ ਉਹ ਹਾਏ ਕਰ ਸਕਦਾ, ਇੱਦਾਂ ਨਹੀਂ ਉਹ ਹਾਏ ਕਰ ਸਕਦਾ, ਉਮਰਾਂ ਦੇ ਕੀਤੇ ਫਰਮਾਨ ਬੜੇ ਨੇ। ਚਿਹਰੇ ਤੋਂ ਲੱਗਦੇ ਸ਼ਰੀਫ ਮੈਨੂੰ ਉਹ, ਗੱਲਾਂ ਤੋਂ ਲੱਗਣ ਸ਼ੈਤਾਨ ਬੜੇ ਨੇ। ਮੈਂ ਦਿਲ ਵਿੱਚ ਜਾ ਕੇ ਵੇਖਿਆ ਉਹਨਾਂ, ਮੈਂ ਦਿਲ ਵਿੱਚ ਜਾ ਕੇ ਵੇਖਿਆ ਉਹਨਾਂ, ਉਹਨਾਂ ਦੇ ਤਾਂ ਮਹਿਮਾਨ ਬੜੇ ਨੇ।
ਹਾਏ ਓਏ। ਆਹ ਇਹ ਸ਼ਾਇਰੀ ਬਹੁਤ ਸਮੇਂ ਬਾਅਦ ਹੈ, ਤਾਂ ਸਭ ਨੂੰ ਕੀਲ ਕੇ ਰੱਖਤਾ ਤੇਰੀ ਸ਼ਾਇਰੀ ਨੇ।
ਉਹਨੇ ਵੀ ਕੀਲ ਕੇ ਰੱਖਤਾ ਸੀ।
ਔਖਾ ਯਾਰ ਮੁੰਡੇ, ਕੀ ਹੋ ਕੀ ਗਿਆ ਬਈ, ਮੋਟਾ ਮੋਟਾ ਦੱਸ ਦੇ।
ਬਸ ਲੱਗੀ, ਤੀਜਾ ਆ ਗਿਆ, ਟੁੱਟ ਗਈ।
ਅੱਛਾ।
ਇੱਕ ਇਹ 'ਤੇ ਲਿਖੀ ਸੀ ਮੈਂ ਕਿ ਕੋਈ ਦੋਹਾਂ 'ਚੋਂ ਕੋਈ ਚੂਰੀ ਇਸ਼ਕੇ ਦੀ ਉਹਨੂੰ ਖਵਾ ਰਿਹਾ ਹੋਣਾ, ਕਿ ਦੋਹਾਂ 'ਚੋਂ ਕੋਈ ਚੂਰੀ ਇਸ਼ਕੇ ਦੀ ਉਹਨੂੰ ਖਵਾ ਰਿਹਾ ਹੋਣਾ, ਉਹ ਤੀਜੇ ਦਾ ਕੋਈ ਕਸੂਰ ਨਹੀਂ, ਉਹਦਾ ਜੀਅ ਤਾਂ ਲੱਗਾ ਕੋਈ ਲਵਾ ਰਿਹਾ ਹੋਣਾ।
ਹੂੰ ਹੂੰ ਹੂੰ। ਆਏ ਹਾਏ। ਕਹਿੰਦੇ ਸ਼ਾਇਰ ਬੰਦਾ ਉਦੋਂ ਹੀ ਬਣਦਾ ਭਾਈ ਜਦੋਂ ਕਹਿੰਦੇ ਕਿਸੇ ਨਾ ਕਿਸੇ ਦੀ ਕੋਈ ਗੱਲਬਾਤ ਕੋਈ ਦਿਲ ਤੇ
ਲੱਗ ਜਾਂਦੀ ਹੈ।
ਹਾਂ। ਕੀ ਓਵਰਆਲ ਤੈਨੂੰ ਕੀ ਲੱਗਦਾ? ਦੇਖ, ਅਸੀਂ ਇਹ ਨਹੀਂ ਕਹਿੰਦੇ ਵੀ ਤੂੰ ਮਾੜਾ ਸੀ ਜਾਂ ਕੋਈ ਵੀ ਗੱਲਬਾਤ, ਤੇਰਾ ਆਪਣਾ ਪਰਸਨਲ ਆ ਨਾ ਜੋ ਵੀ ਹੈ, ਪਰ ਤੈਨੂੰ ਕੀ ਲੱਗਦਾ ਵੀ ਜ਼ਿਆਦਾਤਰ ਚੀਜ਼ ਟੁੱਟਦੀ ਕਦੋਂ ਹੈ?
ਯਕੀਨ,
ਹੂੰ ਹੂੰ
ਯਕੀਨ ਕਰਕੇ ਟੁੱਟਦੀ ਹੈ ਵੀਰੇ। ਇੱਕ ਉਦੋਂ ਟੁੱਟਦੀ ਆ ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਕਿ ਸ਼ੱਕ ਆ ਜਾਂਦਾ ਵਿੱਚ ਜਾਂ ਕੋਈ ਤੀਜਾ ਆ ਜਾਂਦਾ ਉਦੋਂ।
ਹੂੰ ਹੂੰ
ਅਤੇ ਮੈਂ ਉਹ ਰਿਸ਼ਤੇ ਨੂੰ ਰਿਸ਼ਤਾ ਨਹੀਂ ਮੰਨਦਾ। ਮੇਰੀ ਜਿਹੜੀ ਮੇਰੀ ਥਿੰਕ ਆ ਨਾ ਕਿ ਜੇ 'ਚ ਆਈਡੀਆਂ ਦੇ ਪਾਸਵਰਡ ਮੰਗੀਏ, ਉਹ ਫਿਰ ਟੱਟੂ ਦਾ ਉਹ ਆ ਜਿਹੜਾ ਸਿੱਧੀ ਕਹੀਏ ਆਪਾਂ ਹੈ ਨਾ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ। ਹਾਂ, ਸਹੀ ਗੱਲ ਹੈ ਫਿਰ, ਸਹੀ ਗੱਲ ਹੈ, ਸਹੀ ਹੈ।
ਕਿ ਯਕੀਨ ਹੀ ਨਹੀਂ ਹੈਗਾ ਪਾਰਟਨਰ 'ਤੇ ਫਿਰ ਹੈ ਨਾ।
ਹੂੰ
ਬੰਦੇ ਨੂੰ ਯਕੀਨ ਹੋਣਾ ਚਾਹੀਦਾ ਆਪਣੇ ਪਾਰਟਨਰ 'ਤੇ, ਚਾਹੇ ਉਹ ਲੱਖ ਉਹ ਨਾਲ ਫਿਰਦੀ ਆ, ਉਹਨੂੰ ਯਕੀਨ ਹੋਣਾ ਚਾਹੀਦਾ ਕਿ ਹਾਂ ਸਹੀ ਆ ਉਹ।
ਹੂੰ। ਅੱਜ ਕੱਲ੍ਹ ਰਿਸ਼ਤੇ ਨਾ ਬਾਈ ਫਿਰ ਉਹ ਸਬੂਤਾਂ ਤੇ ਰਹਿ ਗਏ ਨਾ, ਜਿਹੜੀ ਮੇਨ ਚੀਜ਼ ਹੈ।
ਹਾਂ।
ਮਤਲਬ ਤੈਂ ਕੋਈ ਇਦਾਂ ਦੀ ਚੀਜ਼ ਕੁਛ ਨਹੀਂ ਮੰਗੀ, ਬਟ ਫਿਰ ਤੂੰ ਵੀ ਗਵਾ ਬੈਠਿਆ ਯਾਰ, ਗੱਲ ਕੀ ਹੈ?
ਨਾ, ਬਸ ਟਾਈਮ ਦੀ ਗੱਲ ਹੋ ਗਈ ਹੈ ਨਾ।
ਹੂੰ
ਟਾਈਮ ਨਹੀਂ ਦਿੱਤਾ ਗਿਆ, ਮੇਨ ਗੱਲ ਮੇਰੀ ਗਲਤੀ ਨਾਲ ਟਾਈਮ ਨਹੀਂ ਦਿੱਤਾ ਗਿਆ ਉਹਨੂੰ, ਅਤੇ ਬਸ ਟਾਈਮ ਨੇ ਤੋੜਤਾ।
ਹੂੰ
ਟਾਈਮ ਨੇ ਲਵਾਈ, ਟਾਈਮ ਨੇ ਤੋੜਤਾ।
ਹੂੰ
ਇੱਕ ਉਹਦੇ ਉਹ ਗੱਲ ਹੋ ਜਾਂਦੀ ਹੈ ਨਾ, ਦਿਲ ਜੋੜਨ ਲਈ ਲੱਗਣ ਕਈ ਸਾਲ ਮਹੀਨੇ, ਦਿਲ ਜੋੜਨ ਲਈ ਲੱਗਣ ਕਈ ਸਾਲ ਮਹੀਨੇ।
ਹੂੰ ਹੂੰ।
ਉਹ ਸੋਰੀ, ਭੁੱਲ ਗਿਆ।
ਨਹੀਂ, ਠੀਕ ਹੈ, ਠੀਕ ਹੈ, ਵਧੀਆ ਗੱਲ ਹੈ।
ਹੂੰ
ਤੇ ਜੇ ਉਹ ਸਪੋਜ਼ ਕਰ ਵੀ ਉਹ ਬੰਦਾ ਵਾਪਸ ਤੇਰੀ ਲਾਈਫ 'ਚ ਤੈਨੂੰ ਅੱਜ ਮੈਸੇਜ ਜਾਂ ਕਾਲ ਕਰਦਾ ਵੀ ਮੈਂ ਵਾਪਸ ਆਉਣਾ ਹੈ, ਤੇਰਾ ਤੂੰ ਕੀ ਸੋਚਦਾ ਵੀ ਫਿਰ ਉਹ ਲਿਆਏਗਾ ਵਾਪਸ ਜਾਂ ਨਹੀਂ ਲਿਆਉਂਦਾ ਬਾਈ?
ਹੂੰ। ਨਹੀਂ, ਮੈਂ ਉਹ ਚੀਜ਼ ਤੋਂ ਮਸਾਂ ਨਿਕਲ ਕੇ ਆਇਆ। ਮੈਂ ਹੁਣ ਉੱਥੇ ਨਹੀਂ ਜਾਣਾ ਚਾਹੁੰਦਾ। ਕਿ ਮੈਂ ਉਹਨੂੰ ਐਂ ਕਿਹਾ ਸੀ, ਇੱਕ ਗੱਲ ਲਿਖੀ ਸੀ ਕਿ ਮੈਂ ਹੁਣੇ ਹੁਣੇ ਠੀਕ ਹੋਇਆ, ਮੈਂ ਹੁਣੇ ਹੁਣੇ ਠੀਕ ਹੋਇਆ, ਤੂੰ ਹੁਣ ਮੇਰਾ ਹਾਲ ਨਾ ਪੁੱਛੀ।
ਹੂੰ ਹੂੰ
ਮੈਂ ਕਿਹਾ ਜੇ ਉਹਨੇ ਹਾਲ ਪੁੱਛ ਲਿਆ ਫਿਰ ਉਹੀ ਹਾਲ ਹੋ ਜਾਣਾ।
ਹੂੰ। ਇਹ ਵੀ ਗੱਲ ਹੈ।
ਹੂੰ
ਇਹ ਕੀ ਲੱਗਦਾ ਜ਼ਿਆਦਾਤਰ ਜੇ ਆਪਾਂ ਚੱਲ ਮਾੜਾ ਨਹੀਂ ਕਹਿੰਦੇ ਵੀ ਅਸੀਂ ਕੁੜੀ ਨੂੰ ਮਾੜਾ ਨਹੀਂ ਕਹਿੰਦੇ, ਭਾਈ ਤੁਸੀਂ ਕਹੋਗੇ ਵੀ ਪਤਾ ਨਹੀਂ ਮੁੰਡਿਆਂ ਦਾ ਪੱਖ ਲੈਂਦਾ ਹਨਾ, ਸੋ ਇੱਦਾਂ ਦੀ ਕੋਈ ਗੱਲ ਨਹੀਂ।
ਹੂੰ ਹੂੰ। ਨਹੀਂ
ਅਸਲ ਓਵਰਆਲ ਜੇ ਵਿਊ ਕੱਢਣਾ ਹੋਵੇ ਤੇਰੇ ਅਕੋਰਡਿੰਗ ਬਈ ਕਿੰਨਾ ਦਾ ਜ਼ਿਆਦਾਤਰ ਵੀ ਲੱਗਦਾ ਵੀ ਯਾਰ ਗਲਤੀ ਇਹ ਚੀਜ਼ ਵੱਖੋਂ ਹੁੰਦੀ ਹੁੰਦੀ ਹੈ?
ਬਾਈ, ਗਲਤ ਮੁੰਡੇ ਵੀ ਆ, ਕੁੜੀਆਂ ਵੀ ਆ।
ਹੂੰ
ਆਪਾਂ ਸਾਰੇ ਮੁੰਡੇ ਹਾਂ, ਆਪਾਂ ਐਂ ਥੋੜ੍ਹੀ ਆਪਾਂ ਇੱਕ 'ਤੇ ਰਵਾਂਗੇ, ਚਲ ਆਪਾਂ ਐਂ ਥੋੜ੍ਹੀ ਆਪਾਂ ਨੀਵੀਂ ਪਾ ਕੇ ਲੰਘਾਂਗੇ, ਆਪਾਂ ਵੀ ਦੇਖਾਂਗੇ, ਕੁੜੀਆਂ ਵੀ ਦੇਖਦੀਆਂ।
ਹੂੰ ਹੂੰ
ਗਲਤ ਸਾਰੇ ਆ, ਕੋਈ ਨਹੀਂ ਸਹੀ ਹੈਗਾ, ਕੋਈ ਨਹੀਂ ਕਿਸੇ ਲਈ ਇੰਨਾ ਸੱਚਾ ਰਹਿੰਦਾ, ਹਰੇਕ 'ਚ ਗਲਤੀ ਹੁੰਦੀ ਆ।
ਹੂੰ ਹੂੰ, ਸਹੀ ਗੱਲ ਹੈ। ਹੂੰ
ਕੋਈ ਕਹੂਗਾ ਮੈਂ 100% ਸਹੀ ਹਾਂ, ਨਾ, ਜੇ ਉਹ 100 ਆ, 50 ਗਲਤ ਆ। ਹਰ ਇੱਕ ਗਲਤ ਹੁੰਦਾ, ਵਿੱਚ ਗਲਤੀ ਹੁੰਦੀ ਆ ਹਰ ਇੱਕ ਦੇ।
ਹੂੰ ਇਹ ਤਾਂ ਗੱਲ ਹੈਗੀ, ਆਪਾਂ ਕਹਿ ਦਿੰਦੇ ਹੁੰਦੇ, ਸਹੀ ਗੱਲ। ਇੱਥੇ ਵੀ ਇੱਕ ਬੜੀ ਵਧੀਆ ਇੱਕ ਜਾਣਕਾਰੀ ਦਿੱਤੀ, ਜਾਣਕਾਰੀ ਕਹੂੰਗਾ ਵੀ ਮੈਂ ਤਾਂ ਨਾ, ਕਿਉਂਕਿ ਮੁੰਡੇ, ਚਲੋ ਇੱਕ ਗੱਲ ਮੈਨੂੰ ਬੜੀ ਭਰਾ ਦੀ ਵਧੀਆ ਲੱਗੀ ਵੀ ਭਰਾ ਵਧੀਆ ਵਾਪਸ ਮੁੜ ਕੇ ਆਇਆ ਤੇ ਅੱਜ ਆਪਣੀ ਲਾਈਫ ਵਧੀਆ ਤਰੀਕੇ ਨਾਲ ਜਿਉ ਰਿਹਾ। ਸੋ ਇਸ ਗੱਲ ਲਈ ਆਪਾਂ ਭਰਾ ਲਈ ਜ਼ਰੂਰ ਆਪਾਂ ਤਾੜੀ ਲਾਈਏ ਪਹਿਲਾਂ ਤਾਂ। ਪਤਾ ਕੀ ਆ, ਅੱਜ ਦਾ ਜਿਹੜਾ ਜ਼ਿਆਦਾਤਰ ਚਲੋ ਯੂਥ ਆ, ਵਧੀਆ ਗੱਲ ਹੈ ਵਾਪਸ ਮੁੜਿਆ ਆ, ਪਰ ਐ ਵੀ ਕਈ ਬੰਦੇ ਇਦਾਂ ਦੇ ਹੁੰਦੇ ਵੀ ਨਸ਼ੇ ਪੱਤੇ 'ਚ ਲੱਗ ਜਾਂਦੇ ਆ ਬਈ ਯਾਰ, ਕੋਈ ਵਿੱਚ ਇਦਾਂ ਦੇ ਮੈਂ ਕੇਸ ਦੇਖੜੇ, ਫਾਹਾ ਬੂਹਾ ਵੀ ਲੈ ਗਏ ਬਈ।
ਹਾਂ,
ਇੰਨਾ ਬੰਦਾ ਕਿਉਂ ਡੀਪਲੀ ਵਗ ਜਾਂਦਾ ਯਾਰ? ਗੱਲ ਕੀ ਹੈ? ਕੀ ਲੱਗਦਾ ਮਾਈਂਡ 'ਚ ਕੀ ਆ ਜਾਂਦਾ ਉਹਦੇ ਕੋਲ ਲੱਗਦਾ?
ਉਹ ਵੀਰੇ ਓਵਰ ਥਿੰਕਿੰਗ ਹੋ ਜਾਂਦੀ ਆ, ਬੰਦਾ ਇੱਕ ਚੀਜ਼ ਲੈ ਕੇ ਸੀਰੀਅਸ ਹੋ ਜਾਂਦਾ, ਉਹ ਜੇ ਸੋਚੀ ਜਾਂਦਾ ਸੋਚੀ ਜਾਂਦਾ, ਫਿਰ ਉਹਨੂੰ ਇੱਕ ਟਾਈਮ ਇਹੋ ਜਿਹਾ ਆਉਂਦਾ ਨਾ, ਉਹਨੂੰ ਮਾਂ ਪਿਓ 'ਤੇ ਜਿਹਨੇ ਜੰਮਿਆ ਹੁੰਦਾ ਨਾ ਆਪਾਂ ਨੂੰ, ਤੁਰਨਾ ਸਿਖਾਇਆ ਹੁੰਦਾ, ਉਹਨਾਂ ਦੇ ਵੀ ਮੋਹ ਆਉਣੋਂ ਹਟ ਜਾਂਦਾ।
ਹੂੰ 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 ਹੂੰ
ਫਿਰ ਉਹ ਬੰਦਾ ਇਕੱਲਾ ਇਕੱਲਾ ਰਹਿਣਾ ਸ਼ੁਰੂ ਕਰ ਦਿੰਦਾ ਕਮਰੇ 'ਚ। ਉਹਨੂੰ ਐਂ ਲੱਗਦਾ ਕਿ ਜੇ ਉਹ ਚਾਰ ਬੰਦੇ ਨਾਲ ਜਾਂਦਾ ਵੀ ਹੈ ਨਾ ਤੁਰਿਆ, ਉਹਨੂੰ ਇਹ ਲੱਗਦਾ ਕਿ ਮੈਂ ਇਕੱਲਾ।
ਹੂੰ
ਕਿਉਂ ਇਕੱਲਾ? ਕਿਉਂਕਿ ਉਹ ਬੰਦੇ ਨਾਲ ਐਸਾ ਜੁੜ ਜਾਂਦਾ, ਅਟੈਚਮੈਂਟ ਹੈ ਨਾ, ਉਹ ਐਸੀ ਹੋ ਜਾਂਦੀ ਹੈ ਕਿ ਫਿਰ ਉਹ ਉਹਦੇ ਨਾਲ ਹੀ ਰਹਿਣਾ ਚਾਹੁੰਦਾ ਹੁੰਦਾ।
ਹੂੰ ਹੂੰ
ਮਤਲਬ ਆਦਤ ਲਾ ਲਓ, ਇੱਕ ਇੱਦਾਂ ਲਿਖੀ ਸੀ ਮੈਂ, ਤੇਰੀ ਆਦਤ ਭੈੜੀ ਆਦਤ, ਸਾਨੂੰ ਹੁਣ ਪੈ ਗਈ ਆਦਤ, ਪਹਿਲਾਂ ਬਾਹਲਾ ਹੱਸਦਾ ਸੀ ਮੈਂ, ਹਾਸੇ ਖੋਹ ਕੇ ਲੈ ਗਈ ਆਦਤ, ਕਿ ਦੇ ਕੇ ਮੈਨੂੰ ਅੱਕ ਦੇ ਡੱਕੇ ਨਾਲ ਪਤਾਸੇ ਲੈ ਗਈ ਆਦਤ, ਅਤੇ ਉਹਨੂੰ ਭੁੱਲਣ ਗਿਆ ਸੀ ਮੈਂ, ਉਹਨੂੰ ਭੁੱਲਣ ਗਿਆ ਸੀ ਮੈਂ, ਹੱਡੀ ਰਚ ਕੇ ਬਹਿ ਗਈ ਆਦਤ।
ਹੂੰ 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 ਹੂੰ। ਤੈਨੂੰ ਕੀ ਲੱਗਦਾ ਵੀ ਇੱਕ ਚੰਗੇ ਰਿਸ਼ਤੇ ਵਿੱਚ ਕਿਹੜੀ ਕਿਹੜੀ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ?
ਚੰਗੇ ਰਿਸ਼ਤੇ 'ਚ ਵੀਰੇ ਯਕੀਨ
ਹੂੰ
ਅਤੇ ਪੰਜਾਬੀ 'ਚ ਕਹੀਏ ਵਫਾਦਾਰੀ।
ਹੂੰ
ਵਫਾਦਾਰੀ ਬਹੁਤ ਜ਼ਰੂਰੀ ਹੈ, ਜੋ ਅੱਜ ਕੱਲ੍ਹ ਮਿਲਦੀ ਨਹੀਂ, ਬਹੁਤ ਮਹਿੰਗੀ ਆ ਕੀਮਤ ਇਹਦੀ, ਮਿਲਦੀ ਨਹੀਂ ਕਿਸੇ 'ਚ।
ਹੂੰ ਹੂੰ ਹੂੰ। ਇਹ ਬਈ ਜਿਹੜਾ ਦਿਲ ਹੈ, ਇਹ ਕਿੰਨੇ ਕੁ ਵਾਰ ਟੁੱਟ ਸਕਦਾ ਇਹ ਕਿ ਹੱਦ ਮੌਕੇ? ਮਤਲਬ ਓਵਰਆਲ ਮੈਨੂੰ ਆਪਦੇ ਅਕੋਰਡਿੰਗ ਦੱਸ, ਤੇਰੇ ਐਕਸਪੀਰੀਅੰਸ ਦੇ ਅਕੋਰਡਿੰਗ।
ਦਿਲ ਤਾਂ ਵੀਰੇ ਰੋਜ਼ ਵੀ ਟੁੱਟ ਸਕਦਾ, ਕਿਉਂਕਿ ਗੱਲਾਂ ਕਿਵੇਂ ਆ
ਹੂੰ
ਹੁਣ।
ਉਹ ਟੁੱਟਦਾ ਬੇਸ਼ਰਮ ਆ, ਉਹ ਮੈਥੋਂ ਪੁੱਛ। ਤੇਰੀ ਗੱਲ ਮੰਨੀ ਮੈਂ, ਤੇਰੀ ਗੱਲ ਜਾਇਜ਼ ਹੈ। ਹਾਂ, ਤੇਰੀ ਗੱਲ ਵੀ ਪਹਿਲਾਂ ਆਉਣ ਦੇ, ਇਹ ਚਲੋ ਆਪਾਂ ਬਾਅਦ ਚੋਂ ਕਰਦੇ ਗੱਲ।
ਹਾਂ, ਦਿਲ ਟੁੱਟ ਸਕਦਾ,
ਹਾਂ। ਹੂੰ।
ਇਹ ਚੀਜ਼ ਹੀ ਐਸੀ ਆ ਦਿਲ, ਇਹ ਆਉਂਦਾ ਵੀ ਆ ਉਹ 'ਤੇ ਆ।
ਨਹੀਂ ਫਿਰ ਇੱਕ ਹਾਂ।
ਇੱਕ ਗੱਲ ਦੇਖਿਓ, ਪਿਆਰ ਆਪਾਂ ਨੂੰ ਉਹਨਾਂ ਨਾਲ ਹੁੰਦਾ ਗਾ ਜਿਹੜਾ ਮਿਲਦਾ ਨਹੀਂ ਹੁੰਦਾ।
ਹੂੰ
ਇਹ ਗੱਲ ਦੇਖ ਲਓ ਤੁਸੀਂ, ਜਿਹਨਾਂ ਸੱਚੀ ਉਹ ਨਾ ਆਪਾਂ ਨੂੰ ਮਿਲੂਗਾ ਨਹੀਂ ਕਦੇ, ਉਹ ਤੜਫਾਊਗਾ, ਉਹ ਤੋੜੂਗਾ, ਉਹ ਨਹੀਂ ਮਿਲਦਾ ਕਦੇ ਆਪਾਂ ਨੂੰ। ਇਹ ਮੈਂ ਦੇਖਿਆ, ਮੈਂ ਸੁਣੀ ਆ ਇਹ ਗੱਲ, ਜਦੋਂ ਆਪ 'ਤੇ ਹੁੰਦੀ ਆ ਨਾ ਉਦੋਂ ਪਤਾ ਲੱਗਦਾ।
ਹੂੰ ਹੂੰ
ਮਿਲਦਾ ਨਹੀਂ ਹੁੰਦਾ, ਜਿਹੜੇ ਕਿਸਮਤ 'ਚ ਹੁੰਦੇ ਆ ਨਾ, ਉਹ ਨਹੀਂ ਮਿਲਦੇ ਹੁੰਦੇ।
ਫਿਰ ਉਹ ਕਰੀ ਨਾ ਬੰਦਾ ਜੀ।
ਹੋ ਜਾਂਦਾ, ਚੀਜ਼ ਹੀ ਐਸੀ ਆ।
ਅੱਛਾ, ਤੈਨੂੰ ਓਏ ਪਾਪੀ ਆ ਮਤਲਬ ਨਹੀਂ, ਇੱਕ ਚੀਜ਼ ਮੈਨੂੰ ਚੱਲ ਜਵਾਬ ਦੇ ਮੇਰਾ ਭਰਾ, ਬਾਕੀ ਤੇਰੀ ਗੱਲ ਨਾਲ ਐਗਰੀ ਹੈ ਮੇਰਾ ਭਰਾ।
ਹੂੰ
ਜਦੋਂ ਕਹਿੰਦੇ ਵੀ ਦਿਲ ਬਾਰ-ਬਾਰ ਡੇਲੀ ਜੁੜਦਾ, ਮਤਲਬ ਡੇਲੀ ਦਿਲ ਜੁੜ ਸਕਦਾ ਹੈ, ਇਹ ਤੂੰ ਚੀਜ਼ ਮੰਨਦਾ?
ਹੂੰ ਨਹੀਂ ਨਹੀਂ, ਕਿਵੇਂ ਕਿਹਾ ਤੂੰ?
ਵੀ ਜਿਵੇਂ ਦਿਲ ਕਹਿੰਦਾ ਵੀ ਮੈਂ ਤੈਨੂੰ ਪੁੱਛਿਆ ਵੀ ਦਿਲ ਕਿੰਨੇ ਵਾਰ ਟੁੱਟ ਸਕਦਾ ਹੈ, ਵੀ ਤੂੰ ਕਹਿੰਦਾ ਵੀ ਕਿੰਨੇ ਵਾਰ ਟੁੱਟ ਸਕਦਾ ਦਿਲ ਤੇਰੇ ਕੋਲ, ਪਹਿਲਾਂ ਦੁਬਾਰਾ ਦੱਸੀ ਬਈ ਇਹ ਗੱਲ।
ਹੂੰ ਮੇਰੀ ਗੱਲ ਸੁਣੋ, ਦਿਲ ਟੁੱਟ ਸਕਦਾ ਰੋਜ਼ ਜੇ ਕੋਈ ਤੋੜੇ, ਕਿਉਂਕਿ ਬੰਦਾ ਨਾ ਨਾਜ਼ੁਕ ਹੁੰਦਾ,
ਹੂੰ ਹੂੰ ਹੂੰ
ਇਮੋਸ਼ਨਲ ਹੁੰਦਾ। ਜਿਹੜਾ ਪਹਿਲਾਂ ਟੁੱਟਿਆ ਆ ਉਹਦਾ ਟੁੱਟ ਸਕਦਾ, ਦੂਜੇ ਦਾ ਆਪਣਾ ਢੀਠ ਹੋਵੇ।
ਹੂੰ
ਮੇਰਾ ਟੁੱਟਦਾ ਬਈ। ਮੇਰਾ ਕਿਉਂ ਟੁੱਟਦਾ? ਕਿਉਂਕਿ ਮੈਂ ਇਮੋਸ਼ਨਲ ਟਾਈਪ ਬੰਦਾ ਗਾ, ਇੰਟਰੋਵਰਟ ਲਾ ਲਓ ਹੈ ਨਾ। ਕਿ ਹੁਣ ਜਿਵੇਂ ਇੱਥੇ ਬੈਠੇ ਇਹਨਾਂ ਨੇ ਚੱਲ ਕੋਈ ਚੀਜ਼ ਕਹਿ ਤੀ ਐਂ ਕਰਕੇ ਆ ਕਮਲ ਤੂੰ ਆਏਂ ਹੈ ਨਾ, ਜੋ ਵੋ ਆ, ਮੇਰੇ ਦਿਲ 'ਤੇ ਲੱਗ ਗਏ ਨੇ, ਮੈਂ ਘਰੇ ਆ ਕੇ ਟੁੱਟ ਜਾਣਾ।
ਹੂੰ ਹੂੰ
ਮੈਂ ਪਤਾ ਨਹੀਂ ਕਿੰਨੇ ਕਿੰਨੇ ਕੁ ਟੁੱਟਦਾ, ਮੈਨੂੰ ਪਤਾ।
ਹੂੰ। ਬਹੁਤ ਘੈਂਟ ਬੰਦਾ ਮੇਰਾ ਭਰਾ, ਖੁਸ਼ ਰਿਹਾ ਕਰ ਯਾਰ, ਬਹੁਤ ਵਧੀਆ।
ਇਮੋਸ਼ਨਲ ਬੰਦਾ ਟੁੱਟ ਸਕਦਾ।
ਤਾੜੀਆਂ ਲਾਓ ਭਰਾ ਲਈ ਯਾਰ। ਪਰ ਇਹ ਵੀ ਗੱਲ ਮੰਨਣ ਯੋਗ ਹੈ, ਇਦਾਂ ਦੇ ਬੰਦੇ ਬਹੁਤ ਘੱਟ ਮਿਲਦੇ ਆ, ਸੱਚੀ ਗੱਲ ਦੱਸੀਏ ਤਾਂ। ਬਹੁਤ ਘੈਂਟ ਬੰਦਾ, ਦਿਲ ਦਾ ਸਾਫ਼ ਬੰਦਾ ਤੂੰ, ਠੀਕ ਹੈ। ਪਰ ਚੱਲ ਵਧੀਆ ਗੱਲ ਹੈ, ਤੂੰ ਦੁਬਾਰੇ ਵਾਪਸ ਮੁੜਿਆ, ਬੜਾ ਸੋਹਣਾ ਲਾਈਫ 'ਚ ਚੱਲ ਰਿਹਾ। ਕਰਨਾ ਕੀ ਚਾਹੁੰਦਾ ਲਾਈਫ ਦੇ ਵਿੱਚ?
ਬਸ ਵੀਰੇ ਸ਼ਾਇਰੀ ਮੈਨੂੰ ਇਹ ਆ, ਬਸ ਮੇਰੀ ਲਿਖਤ ਤੋਂ ਮੈਨੂੰ ਜਾਣਨ, ਕਿਸੇ ਨਾਲ ਮੈਨੂੰ ਕੰਪੇਅਰ ਨਾ ਕਰਨ ਕਿ ਇਹ ਉਹਦੇ ਰਾਹ 'ਤੇ ਤੁਰ ਰਿਹਾ, ਕਿ ਜੇ ਉਹਦੀ ਝਲਕ ਪੈਂਦੀ ਆ, ਉਹ ਚੀਜ਼ ਨਹੀਂ ਚਾਹੀਦੀ ਮੈਨੂੰ।
ਹੂੰ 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 ਹੂੰ
ਐਂ ਆ ਜੇ ਮੈਨੂੰ ਪਛਾਣਨ, ਮੇਰੀ ਲਿਖਤ ਰਾਹੀਂ ਪਛਾਣਨ ਕਿ ਇਹਦਾ ਅੰਦਾਜ਼ ਆ, ਇਹਦਾ ਲਹਿਜ਼ਾ ਐਂ।
ਹੂੰ। ਬਿਲਕੁਲ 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 ਬਿਲਕੁਲ। ਸੋ ਮੈਂ ਕਹਿੰਦਾ ਬਹੁਤ ਸਮਾਂ ਲਾਉਂਦੇ ਆਪਾਂ ਬਾਈ ਦੀ ਜਿਹੜੀ ਸ਼ੇਅਰ ਹੀ ਆ ਤੇਰੀ, ਉਹ ਜ਼ਰੂਰ ਪ੍ਰਮੋਟ ਕਰੀਏ, ਠੀਕ ਹੈ ਬਾਈ। ਸੋ ਸਾਰੇ ਦੱਬ ਕੇ ਸਪੋਰਟ ਕਰਨਾ। ਸੋ ਜਿੰਨੇ ਮਿੱਤਰੋ ਵੀਡੀਓ ਦੇਖਦੇ ਹੋ, ਬਾਈ ਤੁਹਾਨੂੰ ਇੰਸਟਾਗ੍ਰਾਮ ਆਈਡੀ ਦੱਸਦੇ ਹਾਂ, ਜ਼ਰੂਰ ਫੋਲੋ ਕਰਿਓ। ਆਉਣ ਦੇ ਬਾਈ ਇੰਸਟਾਗ੍ਰਾਮ ਆਈਡੀ।
ਓਏ ਕਮਲ ਆਈ।
ਓਏ ਕਮਲ ਆਈ।
ਕਮਲ। OYEEEKAML।
ਹਾਂ, ਬਾਕੀ ਸਮਝ ਲੈਣੇ ਮਿੱਤਰੋ, ਸਮਝ ਜਾਣਗੇ। ਸੋ ਬਾਈ ਆਉਣ ਦੋ ਸ਼ੇਰੀ।
ਰੋਮਾਂਟਿਕ ਸੁਣਾਵਾਂ ਇੱਕ?
ਸ਼ੁਕਰ ਆ ਓਏ ਹੋ ਗਿਆ ਹੁਣ ਤਾਂ। ਮੈਨੂੰ ਤਾਂ ਇਹਦੀ ਵਾਹ ਰਵਾਓ ਇੱਕ ਅੱਧੇ ਨੂੰ ਅੱਜ। ਤੂੰ ਨਹੀਂ ਰੋਂਦਾ, ਮੈਂ ਲਾ ਲਿਆ ਸਭ, ਤੂੰ ਨਾ ਟੈਨਸ਼ਨ ਲੈ, ਤੂੰ ਬੇਸ਼ਰਮਾ ਮੈਂ ਉਹ ਕਿਆ ਕੰਮ।
ਅੱਖਾਂ ਉਹਦੀਆਂ ਬਿੱਲੀਆਂ ਨੇ, ਜ਼ੁਲਫਾਂ ਉੱਤੋਂ ਗਿੱਲੀਆਂ ਨੇ, ਕੋਠੇ 'ਤੇ ਉਹ ਖੜ੍ਹਾ ਆਪਣੇ ਵਾਲ ਸਵਾਰਦੀ ਸੀ, ਮੈਨੂੰ ਨਾਂ ਮੇਰਾ ਮਿੱਠਾ ਲੱਗਦਾ ਸੀ ਜਦ ਉਹ ਆਵਾਜ਼ ਮਾਰਦੀ ਸੀ।
ਹੂੰ ਹੂੰ ਹੂੰ। ਹਾਏ, ਗੁਆਂਢ ਚ ਦੀ ਕੰਮ ਆਪਣਾ। ਠੀਕ ਆ ਬਾਈ, ਬਹੁਤ ਸੋਹਣੀ ਸ਼ੇਰ ਹੀ ਹੈ, ਬਹੁਤ ਸੋਹਣੀ ਆਵਾਜ਼ ਹੈ ਭਰਾ ਦੀ, ਬਹੁਤ ਸੋਹਣੀ ਗੱਲਾਂ ਬਾਤਾਂ ਕੀਤੀ। ਸੋ ਜ਼ੋਰਦਾਰ ਤਾੜੀ ਆਪਾਂ ਲਾਸਟ ਤੇ ਭਰਾ ਲਈ ਫੇਰ ਲਾਈਏ।
Thank you.